ਬਚਿੱਤਰ ਸਿੰਘ ਜਦੋਂ ਤੇ ਤੋਰਿਆ ਸੀ ਨਾ ਕਲਗੀਆਂ ਵਾਲੇ ਪਾਤਸ਼ਾਹ ਨੇ, ਦਸ਼ਮੇਸ਼ ਪਿਤਾ ਨੂੰ ਆ ਕੇ ਦੱਸਿਆ, ਕਹਿੰਦੇ ਮਹਾਰਾਜ ਅੱਗੇ ਤੇ ਗੱਲ ਕੁਝ ਹੋਰ ਹੁੰਦੀ ਸੀ, ਹੁਣ ਤੇ ਹਾਥੀ ਨੂੰ ਸ਼ਰਾਬ ਪਿਆ ਰਹੇ ਨੇ। ਗੁਰੂ ਗੋਬਿੰਦ ਸਿੰਘ ਜੀ ਉਹ ਤੇ ਹਾਥੀ ਨੂੰ ਸ਼ਰਾਬ ਪਿਆ ਰਹੇ ਹੈ, ਹਾਥੀ ਨੂੰ ਲੋਹੇ ਦੇ ਨਾਲ ਮੜ੍ਹ ਰਹੇ ਹੈ, ਉਹਦੇ ਮੱਥੇ ਦੇ ਉੱਤੇ ਵੱਡੇ ਵੱਡੇ ਤਵੇ ਬੰਨ੍ਹੇ ਜਾ ਰਹੇ ਹੈ, ਸੱਚੇ ਪਾਤਸ਼ਾਹ ਦਰਵਾਜ਼ਾ ਤੋੜਨ ਵਾਸਤੇ ਆ ਰਹੇ ਹੈ, ਬੜੀਆਂ ਤਿਆਰੀਆਂ ਚੱਲ ਰਹੀਆਂ ਗੁਰੂ ਗੋਬਿੰਦ ਸਿੰਘ ਜੀ। ਕਲਗੀਆਂ ਵਾਲੇ ਪਾਤਸ਼ਾਹ ਕਹਿਣ ਲੱਗੇ ਜੇ ਉਹਨਾਂ ਕੋਲ ਹਾਥੀ ਹੈ ਤੇ ਸਾਡੇ ਕੋਲੇ ਵੀ ਹਾਥੀ ਹੈਗਾ। ਗੁਰੂ ਗੋਬਿੰਦ ਸਿੰਘ ਜੀ ਕਿਹੜਾ ਹਾਥੀ ਆਪਣਾ ਪਾਤਸ਼ਾਹ? ਮਹਾਰਾਜ ਕਹਿੰਦੇ ਆ ਦੁਨੀ ਚੰਦ ਹਾਥੀ ਹੋਈ ਹੈ, ਉਹ ਐਡਾ ਇਹਦਾ ਐਡੀ ਦੇਹ, ਹਾਥੀ ਵਰਗਾ ਬੰਦਾ, ਤੇ ਹਰੇਕ ਨੂੰ ਕਹਿੰਦਾ ਮੇਰੇ ਨਾਲ ਘੁਲਣਾ, ਮੇਰੇ ਨਾਲ ਘੁਲਣਾ, ਹਰੇਕ ਨੂੰ ਕਹਿੰਦਾ ਰਹਿੰਦਾ, ਕਹਿੰਦੇ ਹਾਥੀ ਹੋਈ ਹੈ, ਚੱਲ ਹੁਣ ਹਾਥੀ ਨਾਲ ਮੁਕਾਬਲਾ ਕਰੇਗਾ। ਉਹ ਦੁਨੀ ਚੰਦ ਹੋ ਖੜਾ। ਉਹ ਹੌਲੀ ਹੌਲੀ ਖੜਾ ਹੋਇਆ, ਐਡਾ ਐਡੀ ਵੱਡੀ ਦੇਹ, ਵੱਡਾ ਸਾਰਾ ਸਰੀਰ, ਰੋਜ਼ ਬੰਦਿਆਂ ਨੂੰ ਕਹਿੰਦਾ ਰਹਿੰਦਾ ਮੇਰੇ ਨਾਲ ਘੁਲਣਾ, ਮੇਰੇ ਨਾਲ ਘੁਲਣਾ, ਹਾਥੀ ਆ ਰਿਹਾ ਕੱਲ੍ਹ ਨੂੰ, ਤੂੰ ਹਾਥੀ ਦਾ ਮੁਕਾਬਲਾ ਕਰੇਗਾ। ਸਤ ਬਚਨ ਜੀ ਉੱਤੋਂ ਉੱਤੋਂ ਕਹਿਤਾ, ਮਨ ਨੇ ਕਲਪਨਾ ਨਹੀਂ ਕੀਤੀ, ਮਨ ਡਰਿਆ ਹੋਇਆ। ਡਰ ਤੁਹਾਡੀ ਆਪਣੀ ਕਲਪਨਾ ਹੀ ਹੁੰਦੀ ਹੈ, ਹੋਰ ਕੀ ਹੁੰਦਾ? ਡਰ ਕੀ ਚੀਜ਼ ਹੈ? ਕਲਪਨਾ, ਆਪਣਾ ਹੀ ਸੋਚਿਆ ਹੋਇਆ ਬਸ, ਐ ਨਾ ਹੋ ਜੇ, ਐ ਨਾ ਹੋ ਜੇ, ਫਾਲਤੂ ਸੋਚੀ ਜਾਓ, ਇਹ ਇਹ ਕਲਪਨਾ ਹੀ ਐਵੇਂ ਕਰੀ ਜਾ। ਨੈਗੇਟਿਵ ਬੰਦਾ ਇਦਾਂ ਦੀ ਕਲਪਨਾ ਕਰਦਾ। ਹਾਥੀ ਦਾ ਮੁਕਾਬਲਾ ਕਰਨਾ ਹੈ, ਹੋ ਤੇ ਗਿਆ ਖੜਾ, ਅੰਦਰੋਂ ਡਰਿਆ ਪਿਆ, ਘਬਰਾਇਆ ਪਿਆ, ਕੰਬਿਆ ਪਿਆ ਅੰਦਰੋਂ। ਠੀਕ ਹੈ ਜੀ, ਕਹਿਤਾ ਉੱਤੋਂ ਉੱਤੋਂ। ਫੇਰ ਤੁਹਾਨੂੰ ਪਤਾ ਹੀ ਹੈ ਕਿ ਉਸ ਆਇਆ ਸਮਾਂ, ਉਹ ਬੰਦਿਆਂ ਕੋਲ ਵੜ ਗਿਆ, ਕਮਰਿਆਂ 'ਚ ਗਿਆ, ਕਹਿੰਦਾ ਜੀ ਉਹ ਮੇਰੀ ਕਿਸੇ ਨੇ ਸ਼ਿਕਾਇਤ ਲਾਤੀ, ਲੱਗਦੇ ਨੇ ਮੇਰੇ ਨਾਲ ਜਾਣ ਕੇ ਉੱਥੇ ਕਿਸੇ ਨੇ ਮਹਾਰਾਜ ਨੂੰ ਕਹਿ ਦਿੱਤਾ ਹੋਣਾ, ਫਸਾਤਾ ਮੈਨੂੰ, ਹਾਥੀ ਨਾਲ ਮੁਕਾਬਲਾ ਮੈਂ ਕਿੱਥੇ ਕਰ ਸਕਦਾ, ਕਿੱਥੇ ਹਾਥੀ ਕਿੱਥੇ ਮੈਂ, ਮੈਂ ਮੁਕਾਬਲਾ ਕਰ ਹੀ ਨਹੀਂ ਸਕਦਾ। ਉਸ ਵੇਲੇ ਫਿਰ ਕਿਸੇ ਨੇ ਸਲਾਹ ਦੇ ਦਿੱਤੀ, ਹੁੰਦੇ ਨੇ ਵਿੱਚ ਇਦਾਂ ਦੇ, ਉਹ ਕਹਿੰਦੇ ਤੂੰ ਐਂ ਕਰ, ਨਿਕਲ ਜਾ ਰਾਤੋਂ ਰਾਤ, ਨਹੀਂ ਤੇ ਸਵੇਰੇ ਮਾਰਿਆ ਜਾਏਗਾ, ਹਾਥੀ ਥੱਲੇ ਦਰੜ ਦੇਣਗੇ, ਇਹਨਾਂ ਦਾ ਕੀ ਹੈ। ਉਹ ਕਿਸੇ ਦੇ ਪਿੱਛੇ ਲੱਗ ਗਿਆ, ਕੰਧ ਤੋਂ ਮਾਰ ਗਿਆ ਛਾਲ, ਡਿੱਗਦੇ ਦੀ ਲੱਤ ਟੁੱਟ ਗਈ, ਘਰ ਪਹੁੰਚਦਾ ਮਰ ਗਿਆ। ਸਵੇਰੇ ਸਵੇਰੇ ਮਹਾਰਾਜ ਹਾਥੀ ਤਿਆਰ ਹੋ ਰਿਹਾ, ਉਧਰੋਂ ਹਾਥੀ ਆ ਰਿਹਾ, ਤੇ ਮਹਾਰਾਜ ਕਹਿੰਦੇ ਨੇ ਸਾਡੇ ਵਾਲਾ ਹਾਥੀ ਕਿੱਥੇ ਹੈ? ਕਹਿੰਦੇ ਭੱਜ ਗਿਆ ਮਹਾਰਾਜ, ਉਹ ਤੇ ਤੁੜਾ ਗਿਆ ਰੱਸਾ। ਫਿਰ ਹੁਣ ਮਹਾਰਾਜ ਕਹਿੰਦੇ ਹਾਥੀ ਦਾ ਮੁਕਾਬਲਾ ਫਿਰ ਸ਼ੇਰ ਕਰੇਗਾ, ਸ਼ੇਰ।
ਕਹਿੰਦੇ ਕਿਹੜਾ ਜੀ ਸ਼ੇਰ? ਕਹਿੰਦੇ ਕਿਹੜਾ ਤੁਹਾਡੇ ਤੋਂ ਸ਼ੇਰ ਖੜਾ ਹੋਵੇ? ਜਦੋਂ ਨਾ ਕਿਹਾ ਮਹਾਰਾਜ ਨੇ ਕਿਹੜਾ ਬਣੇਗਾ ਸ਼ੇਰ ਬਈ ਗੁਰੂ ਦਾ, ਉਦੋਂ ਬਚਿੱਤਰ ਸਿੰਘ ਖੜਾ ਲੱਗਾ ਹੋਣ, ਨਾਲ ਦੇ ਚੋਲਾ ਫੜਦੇ ਹੋ ਬਹਿ ਜਾ ਓਏ, ਕੱਦ ਵੇਖ ਤੇਰਾ, ਮਧਰੇ ਜੇ ਕੱਦ ਦਾ ਸੀ ਬਚਿੱਤਰ ਸਿੰਘ। ਕਈ ਕਈ ਚੋਲੇ ਬਦਲਦਾ ਸੀ, ਬਹੁ ਰੂਪੀਆ ਕਹਿੰਦੇ ਸੀ ਇਹਨੂੰ। ਉਹ ਜਦੋਂ ਲੱਗਾ ਉੱਠਣ, ਨਾਲ ਦਿਆਂ ਨੇ ਏਦਾਂ ਫੜ ਲਿਆ, ਕਹਿੰਦਾ ਬਹਿ ਜਾ, ਤੂੰ ਹਾਥੀ ਦਾ ਮੁਕਾਬਲਾ ਕਿੱਥੇ ਕਰ ਲੇਗਾ। ਖੜਾ ਹੋ ਗਿਆ, ਕਹਿੰਦਾ ਸੱਚੇ ਪਾਤਸ਼ਾਹ ਮੈਂ ਜਾਵਾਂਗਾ। ਕਹਿੰਦੇ ਹਾਥੀ ਵੱਡਾ ਹੈ, ਓਏ ਤਕੜਾ ਹੈ। ਕਹਿੰਦਾ ਪਾਤਸ਼ਾਹ ਬਾ ਇੱਕੋ ਹੀ ਬੇਨਤੀ ਹੈ ਮੇਰੀ, ਇੱਕੋ ਹੀ ਮੇਰੀ ਬੇਨਤੀ ਹੈ, ਜਾਵਾਂਗਾ ਪਰ ਇੱਕ ਮੇਰੀ ਬੇਨਤੀ ਹੈ। ਕਹਿੰਦੇ ਲੈ ਹੁਣੇ ਕਹੇਗਾ ਪੰਜ ਚਾਰ ਬੰਦੇ ਘੱਲੋ ਨਾਲ, ਏਦਾਂ ਸੋਚਦੇ ਨੇ ਕਈ। ਮਹਾਰਾਜ ਇੱਕ ਹੀ ਬੇਨਤੀ ਹੈ ਮੇਰੀ। ਕਹਿੰਦੇ ਕੀ? ਕਹਿੰਦੇ ਹਾਥੀ ਤਕੜਾ ਹੈ। ਕਹਿੰਦੇ ਹਾਂਜੀ ਤਕੜਾ ਹੈ। ਮਹਾਰਾਜ ਕਹਿੰਦੇ ਤਕੜਾ ਹੈ। ਕਹਿੰਦਾ ਵਾ ਸੱਚੇ ਪਾਤਸ਼ਾਹ ਇੱਕ ਵਾਰੀ ਗਲਵੱਕੜੀ 'ਚ ਲੈ ਕੇ ਥਾਪੜਾ ਤਕੜਾ ਜਿਹਾ ਦੇ ਕੇ ਤੋਰ ਦਿਓ, ਇੱਕ ਹਾਥੀ ਤੇ ਕੀ ਇਹ ਜੇ ਭਾਵੇਂ ਦਸ ਆ ਜਾਣ। ਇੱਕ ਵਾਰੀ ਮਾੜਾ ਜਿਹਾ ਨਾ ਗਲਵੱਕੜੀ 'ਚ ਲੈ ਲਓ, ਮਾੜਾ ਜਿਹਾ ਇੱਕ ਵਾਰੀ ਜੱਫੀ ਪਾ ਲੈਣ ਦਿਓ ਅੱਜ, ਇੱਕ ਵਾਰੀ ਐ ਜੇ ਮਾੜਾ ਜਿਹਾ ਨੇੜੇ ਜੇ ਲਾ ਕੇ ਨਾ ਆਪਣੇ ਕੋਲ ਜਿਹਾ ਕਰਕੇ ਇੱਕ ਵਾਰੀ ਛਾਤੀ ਦੇ ਨੇੜੇ ਮੇਰਾ ਸਿਰ ਜਿਹਾ ਲਾਓ, ਇੱਕ ਵਾਰੀ ਥਾਪੜਾ ਜਿਹਾ ਇੱਕ ਵਾਰੀ ਦੇ ਕੇ ਭੇਜੋ, ਇੱਕ ਹਾਥੀ ਕੀ ਦਸ ਦਾ ਮੁਕਾਬਲਾ ਮੈਂ ਕਰ ਲੂੰਗਾ। ਇਹ ਹੈ ਕਲਪਨਾ ਕਰਦਾ ਜਿਹਦਾ ਮਾਈਂਡ, ਉਹ ਕਹਿੰਦਾ ਹੈ ਬਾਜਾਂ ਵਾਲਾ ਮੇਰੇ ਨਾਲ ਹੈ। ਬ੍ਰੇਨ ਨੇ ਮੰਨ ਲਿਆ ਤੇ ਨਾਲ, ਨਾ ਮੰਨਿਆ ਤੇ ਸਾਹਮਣੇ ਛੁਰਾ ਮਾਰਦਾ ਬੰਦਾ। ਭਾਵਨਾਤਮਕ ਸੰਸਾਰ ਤੇ ਵਰਕ ਕਰੋ ਵੀਰੋ, ਬਾਹਰਲੇ ਸੰਸਾਰ ਤੇ ਨਹੀਂ। ਜਿੱਦਣ ਮਨ ਜਿੱਤੋਗੇ ਜੱਗ ਜਿੱਤਿਆ ਜਾਏਗਾ, ਜਗਤ ਨਹੀਂ ਜਿੱਤਿਆ ਗਿਆ ਅੱਜ ਤੱਕ ਇਹ ਤੋਂ। ਮਨ ਜਿੱਤ ਲਿਆ, ਜਗਤ ਜਿੱਤ ਲਿਆ, ਕਿਉਂਕਿ ਤੇਰਾ ਮਨ ਹੀ ਤੇਰਾ ਜਗਤ ਹੈ। ਤੇਰਾ ਤੇਰਾ ਭਾਵਨਾਤਮਕ ਸੰਸਾਰ ਹੀ ਅਸਲ ਸੰਸਾਰ ਹੈ। ਜਿੱਦਣ ਤੂੰ ਉਹਨੂੰ ਜਿੱਤ ਜਾਂਦਾ ਹੈ ਤੇ ਤੂੰ ਜਿੱਤ ਗਿਆ ਦੁਨੀਆ। ਮਨ ਨੂੰ ਜਿੱਤ ਗਿਆ, ਮਨ ਹੀ ਤੇ ਸੰਸਾਰ ਹੈ। ਤੇਰਾ ਸੰਸਾਰ ਤੇ ਤੇਰੇ ਅੰਦਰ ਹੈ। ਮੇਰਾ ਪੁੱਤ ਮੇਰਾ ਹੈ, ਉਹ ਤੇ ਕਿਸੇ ਹੋਰ ਦਾ ਹੈ। ਉਹ ਕੱਲ ਨੂੰ ਕਹੇਗਾ ਮੈਂ ਆਪਣੇ ਪੁੱਤਾਂ ਨਾਲ, ਬਾਪੂ ਮੈਂ ਤੇਰੇ ਨਾਲ ਹੁਣ ਕਿੰਨਾ ਕੁ ਚਿਰ ਕੱਟਾਂ, ਪਰ ਤੂੰ ਕੀ ਮੰਨੀ ਬੈਠਾ ਹੈ, ਮੇਰਾ ਪੁੱਤ ਤੇ ਮੇਰਾ ਹੈ। ਇਹ ਤੇਰੇ ਅੰਦਰ ਦੀ ਕਲਪਨਾ ਹੀ ਹੈ। ਕੋਈ ਖੌਰੇ ਸੱਚ ਹੈ ਕਿ ਨਹੀਂ ਹੈ। ਹਰ ਬੰਦੇ ਨੂੰ ਲੱਗਦਾ ਮੇਰਾ ਪੁੱਤ ਮਰ ਜਾਏਗਾ ਮੇਰੇ ਬਿਨਾਂ, ਪਰ ਕਿੰਨੀ ਕੁ ਦੁਨੀਆ ਮਰਦੀ ਹੈ ਜੀ।
ਸੰਸਕਾਰ ਕਰ ਆਉਂਦੇ ਆ, ਸਾੜ ਆਉਂਦੇ ਆ, ਫੂਕ ਆਉਂਦੇ ਆ, ਛੇ ਮਹੀਨਿਆਂ ਬਾਅਦ ਉਹੀ ਬਰਗਰ ਪੀਜੇ, ਉਹੀ ਮਠਿਆਈਆਂ ਚੱਲਦੀਆਂ ਨੇ, ਸਾਲ ਬਾਅਦ ਭੰਗੜੇ ਵੀ ਪੈਂਦੇ ਨੇ, ਕਿਧਰੇ ਹੀ ਜਾਂਦੇ ਨੇ ਮਰੇ ਮੁਰੇ, ਭੁੱਲ ਭੱਲ ਜਾਂਦੇ ਨੇ ਲੋਕ। ਪਰ ਸਾਨੂੰ ਪਤਾ ਕਲਪਨਾ ਕੀ ਕਰਦੇ ਆ, ਮੇਰੇ ਬਿਨਾਂ ਤੇ ਮਰ ਜਾਣਗੇ ਸਾਰੇ, ਰੁਕ ਜੇਗੀ ਦੁਨੀਆ ਸਾਰੀ, ਕੋਈ ਨਹੀਂ ਰੁਕਦਾ ਰੱਖਦਾ ਸੰਸਾਰ ਇੱਥੇ, ਏਦਾਂ ਹੀ ਚੱਲਦਾ ਰਹਿੰਦਾ। ਤੇ ਸਾਰੀ ਖੇਡ ਤੇਰੀ ਕਲਪਨਾ ਦੀ ਹੈ ਬਚਿੱਤਰ ਸਿਆਂ। ਓਏ ਹਾਥੀ ਬੜਾ ਵੱਡਾ ਹੈ। ਉਹ ਕਹਿੰਦਾ ਕਮਲਿਓ ਤੁਹਾਨੂੰ ਇਹ ਨਹੀਂ ਪਤਾ ਕਲਗੀਆਂ ਵਾਲਾ ਕਿੱਡਾ ਵੱਡਾ। ਓਏ ਭੋਲਿਓ ਹਾਥੀ ਵੱਡਾ ਵੇਖੀ ਜਾਂਦੇ ਤੁਸੀਂ, ਤੁਸੀਂ ਇਹ ਕਿਉਂ ਭੁੱਲੀ ਜਾਂਦੇ ਆ ਵੀ ਗੁਰੂ ਗੋਬਿੰਦ ਸਿੰਘ ਕਿੱਡਾ ਵੱਡਾ? ਤੁਹਾਨੂੰ ਲੱਗਦਾ ਮੈਨੂੰ ਹਾਰਨ ਰਹੇਗਾ? ਹਾਥੀ ਵੱਡਾ ਵੇਖੀ ਜਾਂਦੇ ਹੋ। ਓਏ ਵੇਖੋ ਕਿੰਨਾ ਫਰਕ ਹੈ। ਦੁਨੀ ਚੰਦ ਦੀ ਕਲਪਨਾ ਹਾਥੀ ਵੱਡਾ ਵੇਖਦੀ ਹੈ, ਬਚਿੱਤਰ ਸਿੰਘ ਦੀ ਕਲਪਨਾ ਗੁਰੂ ਵੱਡਾ ਵੇਖਦੀ ਹੈ। ਇਹ ਫਰਕ ਹੈ। ਸਾਡੀ ਕਲਪਨਾ ਦੁੱਖ ਵੱਡੇ ਵੇਖਦੀ ਹੈ, ਮੁਸੀਬਤਾਂ ਵੱਡੀਆਂ ਨੇ, ਦੁੱਖ ਵੱਡੇ ਹੈ। ਪਰ ਚੰਗਾ ਸਿੱਖ ਆਪਣੇ ਗੁਰੂ ਨੂੰ ਵੇਖਦਾ, ਉਹਦੇ ਨਾਲੋਂ ਵੱਡੀ ਥੋੜਾ ਤੂੰ ਮੁਸੀਬਤ ਹੈ। ਜਿਹੜਾ ਤੂੰ ਦੁੱਖ ਆਇਆ ਤੂੰ ਮੇਰੇ ਗੁਰੂ ਨਾਲੋਂ ਵੱਡਾ। ਮੈਂ ਜਿਹਦੇ ਚਰਨਾਂ ਤੇ ਸਵੇਰੇ ਉੱਠ ਕੇ ਮੱਥਾ ਟੇਕਦਾ ਤੂੰ ਉਹਦੇ ਤੋਂ ਵੱਡਾ। ਮੈਂ ਜਿਹਦੇ ਜਿਹਦੀ ਸਕਿਨ ਨਾਲ ਆਪਣਾ ਮੱਥਾ ਲਾਉਣਾ ਸਵੇਰੇ ਉੱਠ ਕੇ, ਤੂੰ ਉਹਦੇ ਨਾਲੋਂ ਵੱਡਾ। ਤੂੰ ਵੱਡਾ ਹੋ ਹੀ ਨਹੀਂ ਸਕਦਾ, ਤੂੰ ਹੈ ਹੀ ਨਹੀਂ ਵੱਡਾ। ਹੁਣ ਹੁਣ ਇੱਕ ਦਾ ਬੰਦਾ ਇੱਕ ਬੰਦੇ ਨੂੰ ਮੁਸੀਬਤਾਂ ਵੱਡੀਆਂ ਲੱਗੀ ਜਾਂਦੀਆਂ, ਹਾਏ ਮੁਸੀਬਤ ਆ ਗਈ, ਹਾਏ ਮੁਸੀਬਤ ਆ ਗਈ, ਹਾਏ ਮੁਸੀਬਤ ਆ ਗਈ, ਹਾਏ ਬਿਪਤਾ ਆ ਗਈ ਜ਼ਿੰਦਗੀ 'ਚ। ਇੱਕ ਹਰ ਵੇਲੇ ਇਹ ਕਹੀ ਜਾਂਦਾ ਮੇਰਾ ਗੁਰੂ ਵੱਡਾ, ਮੇਰਾ ਗੁਰੂ ਵੱਡਾ। ਲੋਕਾਂ ਤੇ ਬਿਮਾਰੀ ਵੱਡੀ, ਉਹ ਕਹਿੰਦਾ ਨਾ ਮੇਰਾ ਗੁਰੂ ਵੱਡਾ। ਤੇਰੇ ਤੇ ਦੁੱਖਾਂ ਦਾ ਪਹਾੜ ਡਿੱਗ ਪਿਆ, ਕਹਿੰਦਾ ਨਹੀਂ ਮੇਰਾ ਗੁਰੂ ਵੱਡਾ, ਪਰ ਦੁੱਖ ਨਹੀਂ ਵੱਡਾ। ਤੇਰੀ ਮਰਜ਼ੀ ਹੈ, ਭਾਵੇਂ ਦੁੱਖ ਨੂੰ ਵੱਡਾ ਕਰ ਲਿਆ ਕਰ ਕਲਪਨਾ ਦੇ ਵਿੱਚ, ਤੇਰੀ ਸੋਚ ਹੈ, ਤੇ ਭਾਵੇਂ ਗੁਰੂ ਨੂੰ ਵੱਡਾ ਕਰ ਲਿਆ ਕਰ, ਇਹ ਤੇ ਤੇਰਾ ਅਹਿਸਾਸ ਹੈ, ਜਿਹਨੂੰ ਮਰਜ਼ੀ ਵੱਡਾ ਮੰਨ ਲੈ। ਹੁਣ ਮੈਂ ਤੁਹਾਨੂੰ ਪੁੱਛਦਾ ਜੀ, ਬੋਲੋ, ਤਕਲੀਫਾਂ ਵੱਡੀਆਂ ਕਿ ਗੁਰੂ ਵੱਡਾ? ਬੋਲੋ, ਤਕਲੀਫਾਂ ਵੱਡੀਆਂ ਕਿ ਗੁਰੂ ਵੱਡਾ? ਜੀਭ ਕਹਿੰਦੀ ਹੈ ਕਿ ਅੰਦਰੋਂ ਕਹਿੰਦੇ ਤੁਸੀਂ? ਕਹੇਗਾ ਅੰਦਰੋਂ, ਕੱਲ ਨੂੰ ਕਹੇਗਾ ਤਕਲੀਫ ਹੈ ਕਿ ਨਾ ਮੇਰਾ ਗੁਰੂ ਵੱਡਾ। ਤਕਲੀਫ ਥੋੜਾ ਵੱਡੀ ਹੈ। ਇਹ ਕੀ ਨੇ? ਕੁਛ ਨਹੀਂ। ਤੂੰ ਗੁਰੂ ਜਿੱਦਣ ਵੱਡਾ ਮੰਨ ਲਏਗਾ ਤੈਨੂੰ ਤਾਕਤ ਮਿਲ ਜਾਏਗੀ। ਕਪੂਰ ਕਹਿੰਦਾ, ਮੈਂ ਤੁਹਾਨੂੰ ਦੱਸਿਆ ਸੀ ਨਾ ਦੀਵਾਨ ਚ ਵਿਸਾਖੀ ਵੇਲੇ, ਪੰਜ ਪਿਆਰਿਆਂ ਨੇ ਆਉਣਾ ਸਟੇਜ ਤੇ, ਆਪਾਂ ਉਹਨਾਂ ਨੂੰ ਪਹਿਲਾਂ ਜੀ ਆਇਆਂ ਕਹਿਣਾ।
ਸੰਗਤ ਨੇ ਆਪਣੀ ਆਪਣੀ ਜਗ੍ਹਾ ਤੇ ਬੈਠੇ ਰਹਿਣਾ, ਉੱਠਿਓ ਨਾ ਜੀ। ਸਾਰੇ ਜਿਹੜੇ ਪਿੱਛੇ ਬੈਠੇ ਆ ਬਹਿ ਜਾਓ ਆਪਣੀ ਆਪਣੀ ਜਗ੍ਹਾ ਤੇ, ਉੱਠਿਓ ਨਾ। ਪੰਜ ਪਿਆਰਿਆਂ ਨੂੰ ਸਟੇਜ ਤੇ ਆਉਣ ਦਿਓ। ਸਾਰੀ ਸੰਗਤ ਟਿਕਾ ਬਣਾ ਕੇ ਬੈਠੇ ਰਹੋ ਤੇ ਆਪਾਂ ਫਿਰ ਨਾਲ ਨਾਲ ਗੱਲ ਕਰਦੇ ਆਂ। ਜੀ ਆਇਆਂ ਨੂੰ ਕਹੀਏ ਜਿਹੜੇ ਅੰਮ੍ਰਿਤ ਛਕ ਕੇ ਆਏ, ਹੁੰਦੀਆਂ ਹੁੰਦੀਆਂ ਪਰ ਕਾਇਮ ਰਹੀਦਾ ਹੈ। ਬਚਿੱਤਰ ਸਿੰਘ ਉੱਠਣ ਲੱਗਾ, ਨਾਲ ਦੇ ਚੋਲਾ ਫੜਦੇ, ਬਹਿ ਜਾ ਓਏ, ਤੂੰ ਵੇਖ ਹਾਥੀ ਕਿੱਥੇ, ਤੂੰ ਕਿੱਥੇ। ਕਹਿਣ ਲੱਗਾ ਤੁਹਾਨੂੰ ਹਾਥੀ ਦਿਸਦਾ, ਮੈਨੂੰ ਗੁਰੂ ਦਿਸਦਾ, ਮੇਰਾ ਗੁਰੂ ਬੜਾ ਵੱਡਾ। ਬਸ ਇੰਨਾ ਕਹਿ ਕੇ ਬਚਿੱਤਰ ਸਿੰਘ ਜਦੋਂ ਲੱਗਿਆ ਜਾਣ, ਤਿਆਰ ਬਰ ਤਿਆਰ ਹੋਇਆ, ਸ਼ਸਤਰ ਸਜਾਏ ਤੇ ਗੁਰੂ ਸਾਹਿਬ ਨੇ ਨਾ ਕਿਹਾ, ਮਹਾਰਾਜ ਕਿਹੜਾ ਹਥਿਆਰ ਲੈ ਕੇ ਜਾਵਾਂ? ਮੈਂ ਬਰਛਾ ਲੈ ਜਾਂ, ਮੈਂ ਨੇਜਾ ਲੈ ਜਾਂ, ਮੈਂ ਤਲਵਾਰ ਲੈ ਜਾਂ, ਮੈਂ ਕੋਈ ਵੱਡਾ ਖੰਡਾ ਲੈ ਜਾਂ? ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਨਾਗਣੀ ਲੈ ਕੇ ਜਾ। ਤੇ ਨਾਗਣੀ ਐਡੀ ਲੰਬੀ ਤਿੱਖੀ, ਉਹ ਘੱਟ ਤੋਂ ਘੱਟ ਪੰਦਰਾਂ ਫੁੱਟ ਲੰਬੀ ਹੈ ਨਾਗਣੀ, ਕੇਸਗੜ੍ਹ ਸਾਹਿਬ ਪਈ ਹੈ, ਪੰਦਰਾਂ ਫੁੱਟ ਲੰਬੀ ਨਾਗਣੀ। ਤੇ ਨੇੜੇ ਆਇਆ ਤੇ ਮਹਾਰਾਜ ਦਿਓ ਤਕੜਾ ਜਿਹਾ ਥਾਪੜਾ। ਐਦਾਂ ਥਾਪੜਾ, ਐਦਾਂ ਥਾਪੜਾ ਵੀ ਦਿੰਦੇ ਆ, ਗਲਵੱਕੜੀ ਦੇ ਨਾਲ ਵੀ ਲਾਉਂਦੇ ਆ, ਛਾਤੀ ਦੇ ਨਾਲ ਵੀ ਲਾਉਂਦੇ ਆ, ਤੇ ਨਾਲੇ ਕੰਨ ਵਿੱਚ ਕਹਿੰਦੇ ਆ, ਬਚਿੱਤਰ ਸਿਆਂ ਓਏ ਸਾਰਾ ਹੀ ਮੜ੍ਹਿਆ ਪਿਆ ਲੋਹੇ ਦਾ, ਇੱਕੋ ਹੀ ਥਾਂ ਨੰਗਾ ਹੈ, ਇੱਕੋ ਹੀ। ਪਤਾ ਕੀ? ਉਹਦੀ ਅੱਖ, ਹੋਰ ਨਹੀਂ ਕਿਤੋਂ ਨੰਗਾ, ਅੱਖ ਹੀ ਨੰਗੀ ਹੈ। ਇਹ ਤੇ ਬਾਜਾਂ ਵਾਲਾ ਹੀ ਦੱਸ ਸਕਦਾ, ਉਹੀ ਦੱਸ ਸਕਦਾ। ਸਾਮ ਦਾਮ ਦੰਡ ਭੇਦ, ਹਰ ਚੀਜ਼ ਬਚਪਨ ਦੇ ਵਿੱਚ, ਰਾਜਨੀਤੀ, ਹਰ ਚੀਜ਼ਾਂ ਸਿਖਾਈਆਂ ਸੀ। ਕਿੰਨੇ ਉਹਨਾਂ ਦੇ ਵਿੱਦਿਆ ਗੁਰੂ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਪਨ ਚ ਰੱਖੇ ਹੋਏ। ਜਦੋਂ ਬਚਿੱਤਰ ਸਿੰਘ ਨੂੰ ਕਿਹਾ ਨਾ, ਕਹਿੰਦੇ ਬਚਿੱਤਰ ਸਿਆਂ ਇੱਕੋ ਹੀ ਥਾਂ ਨੰਗਾ ਹੈ, ਅੱਖ। ਸਮਝ ਗਿਆ, ਉਧਰੋਂ ਨਾਗਣੀ ਫੜਾਤੀ ਆ, ਉਧਰੋਂ ਅੱਖ ਬਾਰੇ ਦੱਸਤਾ। ਇਹ ਤੇ ਕਲਗੀਆਂ ਵਾਲੇ ਨੇ ਐਸੀ ਐਸੀ ਕਿਰਪਾ ਕੀਤੀ ਹੈ। ਬਸ ਫਿਰ ਹੋਇਆ ਖੜਾ, ਨਮਸਕਾਰ ਚਰਨਾਂ ਤੇ ਕੀਤੀ, ਤੁਰਨ ਲੱਗਿਆ।
ਬਸ ਥੋੜਾ ਜਿਹਾ ਠਹਿਰੋ, ਆਇਆ ਮੈਂ। ਇਹ ਹੋਣਾ ਚਾਹੀਦਾ, ਐਡੀ ਕਲਪਨਾ, ਆਇਆ ਬਸ, ਪਰਵਾਹ ਨਾ ਕਰੋ। ਮੈਂ ਵੇਖੇ ਨੇ ਮੰਜਿਆਂ ਤੋਂ ਉੱਠ ਪੈਂਦੇ ਨੇ ਜਿਹੜੇ ਕਹਿੰਦੇ ਮੈਂ ਨਹੀਂ ਮਰ ਸਕਦਾ, ਉੱਠ ਪੈਂਦੇ ਨੇ। ਤੇ ਕਈ ਏਦਾਂ ਹੀ ਸੋਚੀ ਜਾਂਦੇ ਨੇ ਮੈਂ ਮਰ ਗਿਆ ਜੀ ਬਸ ਮੈਂ ਹੁਣ ਗਿਆ, ਚੰਗੇ ਭਲੇ ਮੰਜੇ ਤੇ ਪੈ ਜਾਂਦੇ ਨੇ, ਮੈਂ ਨਹੀਂ ਬਚਦਾ ਹੁਣ, ਮੈਂ ਨਹੀਂ ਬਚਦਾ, ਲੈ ਮਰਿਆ ਹੀ ਪਿਆ। ਖੜੇ ਹੋ ਗਿਆ, ਕਹਿੰਦਾ ਆ ਠਹਿਰ ਜੋ ਬਸ ਮੈਂ ਹੁਣੇ ਹੀ ਆਇਆ। ਜਕਾਰੇ ਲਾਉਂਦਾ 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 ਇੱਕ ਘੁੱਟ ਪੀ ਕੇ ਤੇਰੇ ਬਾਟੇ ਚੋਂ ਪ੍ਰੇਮ ਵਾਲਾ ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਇੱਕ ਮੁੱਠੀ ਖਾ ਕੇ ਤੇਰੇ ਲੰਗਰਾਂ ਚੋਂ ਛੋਲਿਆਂ ਦੀ ਹਾਥੀਆਂ ਦੇ ਨਾਲ ਮੱਥਾ ਲਾਵੇ ਤੇਰਾ ਖਾਲਸਾ। ਤੇਰੇ ਦਰਬਾਰ ਦੀਆਂ ਬੋਕਰਾਂ ਨੂੰ ਰਾਜ ਜਾਣੇ, ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ ਖਾਲਸਾ। ਜੇ ਕਿਤੇ ਸਿਰ ਦੇ ਪਰਖਣੇ ਦੀ ਲੋੜ, ਗੋਲੀਆਂ ਦੇ ਪਰਖਣੇ ਦੀ ਲੋੜ ਪੈ ਜਾਏ, ਹੱਸ ਹੱਸ ਛਾਤੀਆਂ ਨੂੰ ਡਾਹਵੇ ਤੇਰਾ ਖਾਲਸਾ। ਧੰਨ ਸਿੱਖ। ਓਏ ਹਾਥੀ ਹੈ ਹਾਥੀ, ਪਰਵਾਹ ਨਹੀਂ ਕੀਤੀ, ਖੋਲੋ ਬੂਹਾ। ਇਹਨੇ ਨਹੀਂ ਵੇਖਿਆ ਕਿੰਨੀ ਫੌਜ ਹੈ, ਹਾਥੀ ਦਾ ਸਰੀਰ ਕਿੱਡਾ ਵੱਡਾ, ਤਵੇ ਕਿੰਨੇ ਨੇ। ਇਹਨੂੰ ਇੱਕੋ ਹੀ ਚੀਜ਼ ਦਿਸਦੀ ਹੈ ਬਸ। ਅਰਜਨ ਵਾਂਗੂ, ਅਰਜਨ ਨੂੰ ਕਿਹਾ ਸੀ ਨਾ, ਅਰਜਨ ਨੂੰ ਦਿਸਦੀ ਸੀ ਮੱਛੀ ਦੀ ਅੱਖ, ਤੇ ਕਲਗੀਆਂ ਵਾਲੇ ਨੇ ਕਿਹਾ ਸੀ ਤੂੰ ਵੇਖਣੀ ਹੈ ਹਾਥੀ ਦੀ ਅੱਖ। ਨਾਗਣੀ ਲੰਬੀ ਹੈ, ਅੱਖ ਹੀ ਦਿਸਦੀ ਹੈ। ਤੇਜ਼ ਦੌੜਾਇਆ ਘੋੜਾ ਤੇ ਉਹ ਕਹਿੰਦੇ ਉਹਨਾਂ ਨੇ ਪਰਵਾਹ ਹੀ ਨਹੀਂ ਕੀਤੀ ਵੀ ਲੈ ਦੱਸ ਇਹ ਕੀ ਹੈ, ਇਹ ਤੇ ਕੁਝ ਵੀ ਨਹੀਂ, ਆਹ ਬੰਦਾ ਤੁਰਿਆ, ਇਹਨੇ ਕੀ ਕਰ ਲੈਣਾ। ਉਹਨਾਂ ਨੇ ਐਵੇਂ ਹੀ ਸਮਝ ਲਿਆ। ਕਈ ਵਾਰੀ ਬੰਦੇ ਮਾਮੂਲੀ ਜਿਹਾ ਸਮਝੇ, ਇਹ ਕੀ ਛੋਟਾ ਜਿਹਾ ਕੱਦ ਦਾ ਬੰਦਾ, ਇਹ ਇੱਕ ਨਿੱਕਾ ਜਿਹਾ ਘੋੜਾ ਲੈ ਕੇ ਲੱਗਾ ਸੀ, ਇਹਨੇ ਕੀ ਕਰ ਲੈਣਾ, ਇਹਨੇ ਕੀ ਕਰ ਲੈਣਾ, ਏਦਾਂ ਹੀ ਸੋਚਦੇ ਰਹਿ ਗਏ। ਬੜੇ ਮਾਣ ਵਿੱਚ ਨੇ, ਹਾਥੀ ਅੱਗੇ ਆ, ਪਿੱਛੇ ਫੌਜਾਂ, ਪਰ ਉਹ ਬੜੇ ਬੜੇ ਗੁਰੂ ਤੇ ਮਾਣ ਕਰਕੇ ਜਾ ਰਿਹਾ। ਤੇ ਜਾਂਦਿਆਂ ਜਾਂਦਿਆਂ ਫਿਰ ਜਿਉਂ ਹੀ ਹਾਥੀ ਦੇ ਨੇੜੇ ਜਾਂਦਾ ਹੈ, ਹਾਥੀ ਇਕੱਲਾ ਹੀ ਅੱਗੇ ਸੀ, ਫੌਜਾਂ ਪਿੱਛੇ ਸੀ ਸਾਰੀਆਂ, ਸ਼ਰਾਬ ਪਿਆਈ ਸੀ ਤੇ ਘੋੜੇ ਨੂੰ ਇਸ਼ਾਰਾ ਕੀਤਾ, ਘੋੜੇ ਨੇ ਦੋਵੇਂ ਪੌੜ ਏਦਾਂ ਉੱਪਰ ਚੱਕ ਲਏ, ਅੱਗੋਂ ਖੜਾ ਹੋ ਗਿਆ ਘੋੜਾ। ਘੋੜੇ ਨੂੰ ਇਸ਼ਾਰਾ ਕੀਤਾ, ਘੋੜਾ ਅੱਗੋਂ ਐ ਪੈਰ ਪੌੜ ਚੱਕ ਲਏ, ਉੱਚਾ ਕਰਤਾ ਘੋੜੇ ਨੇ ਇਹਨੂੰ, ਅੱਖ ਦੇ ਬਰਾਬਰ ਕਰਤਾ ਤੇ ਬਿਲਕੁਲ ਨੇੜੇ ਲਾ ਕੇ ਬਰਾਬਰ ਅੱਖ ਦੇ ਜਾ ਕੇ ਸਾਰਾ ਜ਼ੋਰ ਲਾ ਕੇ ਪਿੱਛੇ ਨੂੰ ਕਰਕੇ, ਉਹ ਅੱਖ ਹੀ ਦਿਸਦੀ ਸੀ, ਨਾਗਣੀ ਸਿੱਧੀ ਜਿਹੜੀ ਸੀ ਨਾ ਅੱਖ ਦੇ ਵਿੱਚ ਮਾਰੀ, ਛੇ ਤਿੰਨ ਚਾਰ ਫੁੱਟ ਅੰਦਰ ਨੂੰ ਦਿਮਾਗ ਦੇ ਵਿੱਚ ਧੱਸ ਗਈ ਨਾਗਣੀ।
ਉਹ ਚੀਕਾਂ ਮਾਰਦਾ ਹਾਥੀ ਪਿੱਛੇ ਮੁੜ ਗਿਆ ਤੇ ਬਚਿੱਤਰ ਸਿੰਘ ਜੈਕਾਰੇ ਲਾਉਂਦਾ ਹੋਇਆ ਪਿੱਛੇ ਮੁੜ ਗਿਆ। ਭੱਜਿਆ ਹੀ ਆਉਂਦਾ ਹੈ। ਤੱਤੀ ਵਾ ਵੀ ਲੱਗਣ ਨਾ ਦੇਵ, ਜਿੰਨਾ ਦਾ ਰਾਖਾ ਆਪ ਹੋ। ਤੱਤੀ ਵਾ ਵੀ, ਤੱਤੀ ਵਾ ਵੀ ਲੱਗਣ ਨਾ ਦਾ ਰਾਖਾ ਆਪ ਹੋ। ਤੱਤੀ ਵਾ ਵੀ ਲੱਗਣ ਨਾ ਦੇਵ, ਜਿਨ੍ਹਾਂ ਦਾ ਰਾਖਾ ਆਪ।